ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਬਹੁਤ ਹੀ ਇਤਿਹਾਸਕ ਕਸਬਾ ਕਲਾਨੌਰ ਤੇ ਅੱਜ ਅਸੀਂ ਪਹੁੰਚੇ ਹਾਂ ਕਲਾਨੌਰ ਦੇ ਵੇਰਕਾ ਮਿਲਕ ਬੂਥ ਤੇ, ਜਿੱਥੋਂ ਤੁਸੀਂ ਵੇਰਕਾ ਦੁੱਧ, ਦਹੀਂ, ਲੱਸੀ, ਘਿਓ, ਬਟਰ, ਆਈਸਕ੍ਰੀਮ, ਹਰੇਕ ਚੀਜ਼ ਵੇਰਕਾ ਵਾਲਿਆਂ ਦੀ ਖਰੀਦ ਸਕਦੇ ਹੋ। ਪਿਓਰਿਟੀ ਦੀ ਫੁੱਲ ਗਰੰਟੀ ਆ। ਤੇ ਚੰਗੀ ਸਿਹਤ ਬਣਾਉਣ ਵਾਸਤੇ ਪਹੁੰਚੋ ਤੁਸੀਂ ਸਾਰੇ ਵੀ ਵੇਰਕਾ ਮਿਲਕ ਬੂਥ ਕਲਾਨੌਰ। ਲੋਕੇਸ਼ਨ ਹੈ HDFC bank ਦੇ ਬਿਲਕੁਲ ਨਜ਼ਦੀਕ, ਡੇਰਾ ਬਾਬਾ ਨਾਨਕ ਜੀ ਰੋਡ ਤੇ। ਦੇਖੋ ਜੀ, ਵੇਰਕਾ ਮਿਲਕ ਬੂਥ। ਕੋਲਡ ਡਰਿੰਕ ਨੂੰ ਕਰੋ ਨਾਂਹ ਤੇ ਵੇਰਕਾ ਦੁੱਧ, ਦਹੀਂ, ਲੱਸੀ ਨੂੰ ਕਰੋ ਹਾਂ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜੋ ਵੀ ਜੂਨ ਹੰਢਾਵਾਂ।